ਐਡਵੋਕੇਟ ਸਾਹਿਬ, ਇਨਸਾਫ ਦਿਵਾਉਂਦੇ ਹੋ ਤੇ ਪਰ ਜੇ ਤੁਹਾਨੂੰ ਹੀ ਸਾਰਿਆਂ ਨੂੰ ਅੱਜ ਸਾਰਾ ਕੁਝ ਬੰਦ ਕਰਕੇ ਇੱਕ ਨੌਜਵਾਨ ਵਾਸਤੇ ਇਨਸਾਫ ਲੈਣ ਵਾਸਤੇ ਬਾਹਰ ਆਉਣਾ ਪਊਗਾ, ਲੱਗਦਾ ਨਹੀਂ ਪ੍ਰਸ਼ਾਸਨ ਦੇ ਮੂੰਹ ਤੇ ਕਿਤੇ ਨਾ ਕਿਤੇ ਚਪੇੜ?
ਪੰਜਾਬ ਇੱਕ ਬਹੁਤ ਹੀ ਖਤਰਨਾਕ ਦੌਰ ਚੋਂ ਲੰਘ ਰਿਹਾ, ਜਿੱਥੇ ਬਿਜ਼ਨਸਮੈਨ ਸੁਰੱਖਿਅਤ ਨਹੀਂ, ਉੱਥੇ ਹੁਣ ਇਸ ਘਟਨਾ ਨੇ ਇਹ ਕਰਤਾ ਕਿ ਵਕੀਲ ਵੀ ਸੁਰੱਖਿਅਤ ਨਹੀਂ।
ਵੀ ਜਿਵੇਂ ਵਕੀਲ ਸਾਹਿਬ ਨੇ ਪਹਿਲਾਂ ਦੱਸਿਆ ਵੀ 2-2, 4-4 ਹਜ਼ਾਰ ਲਈ ਉਹ ਬੰਦਾ ਮਾਰ ਦਿੰਦੇ ਆ, ਉਹਨਾਂ ਨੂੰ ਮਤਲਬ ਹੀ ਨਹੀਂ ਆ, ਉਹਨਾਂ ਨੂੰ ਤੁਹਾਡਾ ਸਿੱਧਾ ਤੁਹਾਡੇ ਨਾਲ ਲੈਣ ਦੇਣ ਕੁਝ ਨਹੀਂ ਆ। ਉਹਨਾਂ ਨੂੰ ਜਿਹੜਾ ਆਪਰੇਟ ਕਰਨ ਡਿਆ ਆ ਉਹ 2-4 ਹਜ਼ਾਰ ਦਿੰਦਾ ਆ ਤੇ ਜਿੱਥੇ ਮਰਜ਼ੀ ਜਿਹੜਾ ਮਰਜ਼ੀ ਬੰਦਾ ਮਰਵਾ ਲਓ। ਈਵਨ ਕਿ ਉਹ ਤੁਹਾਨੂੰ ਜਾਣਦਾ ਨਹੀਂ ਹੁੰਦਾ, ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਹੁੰਦਾ।
ਦੇਖੋ, ਸਰਕਾਰਾਂ ਨੇ ਇੰਨੀਆਂ ਗਲਤ ਪਿਰਤਾਂ ਪਾਈਆਂ। ਉਹ ਦੋ ਭਰਾ ਜਿਹੜੇ ਆ, ਉਹ ਟਰੱਕ ਡਰਾਈਵਰ ਸੀ ਕਿ ਕੌਣ ਸੀ, ਉਹ ਆਤਮ ਹੱਤਿਆ ਕਰ ਜਾਂਦੇ ਪੁਲਿਸ ਤੋਂ ਅੱਕੇ, ਤੇ ਪੁਲਿਸ ਵਾਲਿਆਂ ਨੂੰ ਬਚਾਉਣ ਵਾਸਤੇ ਉਹਨਾਂ ਦੋਵਾਂ ਭਰਾਵਾਂ ਨੂੰ ਨੌਕਰੀ ਦਿੱਤੀ ਉਹਦੇ ਬੱਚਿਆਂ ਨੂੰ। ਮਤਲਬ ਇਹਦਾ ਮਤਲਬ ਇਹ ਹੋ ਗਿਆ ਕਿ ਪਹਿਲਾਂ ਤੁਸੀਂ ਮਰੋ ਤੇ ਫੇਰ ਅਸੀਂ ਤੁਹਾਡੇ ਬੱਚਿਆਂ ਨੂੰ ਨੌਕਰੀ ਦਿਆਂਗੇ। ਮਤਲਬ ਸਮਾਜ ਜਾ ਕਿੱਧਰ ਨੂੰ ਰਿਹਾ, ਇਹ ਸੋਚੋ।
ਇੱਕ MLA ਆ ਜਾਂ ਕੋਈ ਮੰਤਰੀ ਆ ਜਾਂ ਲੀਡਰ ਆ, ਉਹਨਾਂ ਦੇ ਘਰ ਕਿੱਥੋਂ ਚੱਲਣ ਡਏ? ਜਿੰਨੇ ਕੁ ਲੋਕ ਉਹਨਾਂ ਨੂੰ ਮਿਲਣ ਆਉਂਦੇ ਆ, ਓਨੇ ਦੀ ਜਿੰਨੀ ਕੁ ਉਹਨਾਂ ਨੂੰ ਤਨਖਾਹ ਮਿਲਦੀ, ਓਨੇ ਕੁ ਦੀ ਤੇ ਉਹ ਚਾਹ ਪੀ ਜਾਂਦੇ। ਤੇ ਉਹ ਜਿਹੜੇ ਬਾਕੀ ਜਿਹੜੀਆਂ ਗੱਡੀਆਂ ਘੁੰਮਣ ਡਈਆਂ, ਜਿਹੜੀਆਂ ਪ੍ਰਾਪਰਟੀਆਂ ਬਣ ਡਈਆਂ, ਜਿਹੜੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ, ਉਹ ਕਿੱਥੋਂ ਆ ਰਿਹਾ? ਉਹ ਇਹ ਸਾਰਾ ਜਿਹੜਾ ਨਸ਼ੇ ਦਾ ਇਧਰੋਂ ਉਧਰ ਜਾਣ ਦੇ ਵਿੱਚ ਹੀ ਇਹਨਾਂ ਨੂੰ ਕਮਾਈਆਂ ਨੇ।
ਮਾਸੂਮ ਲੋਕਾਂ ਦੇ ਕਤਲ ਹੋ ਰਹੇ ਨੇ, ਸ਼ਰੇਆਮ ਹੋ ਰਹੇ ਨੇ। ਇਹਨੂੰ ਤੁਸੀਂ ਅੱਗ ਕਹੋਗੇ ਕਿ ਇਹਨੂੰ ਠੰਡ ਵਰਤਣ ਡਈ ਆ? ਤੁਹਾਡੇ ਕੋਲ ਤੁਰੇ ਜਾਂਦੇ ਆ, ਕੋਈ ਖੋਹ ਕੇ ਮੋਬਾਈਲ ਲੈ ਜਾਂਦੇ ਆ, ਤੁਹਾਡੀ ਜੇਬ 'ਚ ਕੰਨ ਤੇ ਪਿਸਤੌਲ ਰੱਖਦੇ ਆ ਤੇ ਕੱਢਦੇ ਜੋ ਹੈਗਾ। ਤੇ ਅੱਗ ਇਹ ਆ ਕਿ ਅੱਗ ਅੰਮ੍ਰਿਤਪਾਲ ਸਿੰਘ ਲੋਕਾਂ ਨੂੰ ਅੰਮ੍ਰਿਤ ਛਕਾਉਣ ਡਿਆ ਸੀ, ਉਹ ਲੋਕਾਂ ਨੂੰ ਗੁਰੂ ਦੇ ਲੜ ਲਾਉਣ ਡਿਆ ਸੀ। ਮਤਲਬ ਪੰਜਾਬ ਨੇ ਕੰਮ ਕਰਨਾ ਛੱਡ ਦਿੱਤਾ, ਪੰਜਾਬ ਨੇ ਮਿਹਨਤ ਕਰਨੀ ਛੱਡ ਦਿੱਤੀ। ਤੇ ਅਸੀਂ ਉਹ ਜਿਹੜੀ ਗੱਲ ਸਾਨੂੰ ਪਹਿਲਾਂ ਕਦੀ ਕਹਿੰਦੇ ਸੀ ਨਾ ਆਜ਼ਾਦੀ ਤੋਂ ਬਾਅਦ ਕਿ ਸਿੱਖਾਂ ਤੇ ਨਿਗਾਹ ਰੱਖੋ, ਇਹ ਜਰਾਇਮ ਪੇਸ਼ਾ ਕੌਮ ਆ, ਲੱਗਦਾ ਕਿ ਇਹ ਸਾਬਤ ਹੋ ਗਿਆ ਕਿ ਅਸੀਂ ਸਾਰੇ ਕ੍ਰਿਮੀਨਲ ਬਣ ਗਏ। ਪੰਜਾਬ 'ਚ ਕੰਮ ਕਰਨ ਵਾਲੇ 50% ਨੇ ਤੇ 50 ਲੁਟੇਰੇ ਬਣ ਗਏ।
ਅਕਾਲ ਚੈਨਲ ਨਾਲ ਜੁੜੇ ਤੁਸੀਂ ਤੇ ਦਾਸ ਤਜਿੰਦਰ ਸਿੰਘ ਅੱਜ ਅੰਮ੍ਰਿਤਸਰ ਕੋਰਟ ਕੰਪਲੈਕਸ ਦੇ ਬਾਹਰ ਆ, ਜਿੱਥੇ ਕਿ ਵਕੀਲ ਸਾਹਿਬਾਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ। ਹਮੇਸ਼ਾ ਅਸੀਂ ਇਹ ਗੱਲ ਸੁਣਦੇ ਹੁੰਦੇ ਆ ਕਿ ਵਕੀਲ ਨੇ ਅੱਜ ਕਿਸੇ ਨਾ ਕਿਸੇ ਕੇਸ ਦੇ ਵਿੱਚ ਕੋਰਟ ਦੇ ਵਿੱਚ ਪਹੁੰਚਣਾ, ਕਿਸੇ ਦੀ ਗਵਾਹੀ ਦਿਵਾਉਣੀ ਹੁੰਦੀ ਆ, ਕਿਸੇ ਨੂੰ ਫੈਸਲੇ ਦਿਵਾਉਣੇ ਹੁੰਦੇ ਆ। ਪਰ ਕੋਰਟ ਤੋਂ ਬਾਹਰ ਜਦੋਂ ਵਕੀਲ ਸਾਹਿਬਾਨ ਨੂੰ ਬੈਠਣਾ ਪਵੇ ਤੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ। ਕਾਰਨ ਅੱਜ Law & Order ਦਾ ਵਾ, ਕਿਉਂਕਿ Law & Order ਸਥਿਤੀ ਕਿਵੇਂ ਦੀ ਆ, ਪੰਜਾਬ ਕਿੱਥੇ ਖੜਾ ਹੈ ਇਸ ਟਾਈਮ ਦੇ ਉੱਤੇ, ਮਾਹੌਲ ਬਣਿਆ ਕਿਉਂ ਤੇ ਹੋਇਆ ਕੀ, ਇਹਦੇ ਵਾਸਤੇ ਗੱਲਬਾਤ ਕਰਾਂਗੇ। ਸਾਡੇ ਨਾਲ ਐਡਵੋਕੇਟ ਸਾਹਿਬ ਸਾਡੇ ਨਾਲ ਆ ਜੰਮੂ ਸਾਹਿਬ, ਪਹਿਲਾਂ ਤਾਂ ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਨੂੰ ਸੜਕ ਤੇ ਬੈਠਣ ਦੀ ਕੀ ਲੋੜ ਪੈ ਗਈ ਸੀ ਜੰਮੂ ਸਾਹਿਬ?
ਦੇਖੋ, ਪੰਜਾਬ ਇੱਕ ਬਹੁਤ ਹੀ ਖਤਰਨਾਕ ਦੌਰ ਚੋਂ ਲੰਘ ਰਿਹਾ, ਜਿੱਥੇ ਬਿਜ਼ਨਸਮੈਨ ਸੁਰੱਖਿਅਤ ਨਹੀਂ, ਉੱਥੇ ਹੁਣ ਇਸ ਘਟਨਾ ਨੇ ਇਹ ਕਰਤਾ ਕਿ ਵਕੀਲ ਵੀ ਸੁਰੱਖਿਅਤ ਨਹੀਂ।
ਘਟਨਾ ਕਿਹੜੀ ਦਾ ਜ਼ਿਕਰ ਕਰ ਰਹੇ ਹੋ ਤੁਸੀਂ?
ਮੈਂ ਆਮ ਆਪਾਂ ਜਿਹੜੀਆਂ ਲਖਵਿੰਦਰ ਸਿੰਘ ਨੂੰ ਜਿਹੜੀ ਆ ਉਹਨਾਂ ਨੇ ਹਮਲਾ ਕਰਕੇ ਜਿਹੜੀਆਂ ਗੋਲੀਆਂ ਮਾਰੀਆਂ ਤੇ
ਜੰਡਿਆਲੇ ਦੀ ਗੱਲ ਕਰਦੇ ਤੁਸੀਂ?
ਉਹ ਵਿਚਾਰਾ ਬਦਕਿਸਮਤੀ ਨਾਲ ਉਹ ਬਚ ਨਹੀਂ ਪਾਇਆ, ਟਰੀਟਮੈਂਟ ਉਹਦਾ ਚੱਲਦਾ ਰਿਹਾ। ਸੋ ਦੇਖੋ, ਵਕੀਲਾਂ ਨੂੰ ਖਤਰਾ ਤੇ ਪ੍ਰੋਫੈਸ਼ਨ ਵਿੱਚ ਸ਼ੁਰੂ ਤੋਂ ਹੀ ਹੁੰਦਾ, ਕਿਉਂਕਿ ਉਹਨੇ ਇੱਕ ਪਾਰਟੀ ਦਾ ਗੱਲ ਕਰਨੀ ਆ ਤੇ ਦੂਸਰੀ ਪਾਰਟੀ ਉਹਦੇ ਜਿਹੜੀ ਜਾਨ ਦੀ ਦੁਸ਼ਮਣ ਬਣ ਜਾਂਦੀ ਆ, ਕਿਉਂਕਿ ਪਾਰਟੀਆਂ ਦੀ ਦੁਸ਼ਮਣੀ ਜਿਹੜੀ ਆ ਉਹ ਕਚਹਿਰੀ ਵਿੱਚ ਆ ਜਾਂਦੀ ਹੈ ਤੇ ਉਹ ਵਕੀਲ ਉਹਦਾ ਸ਼ਿਕਾਰ ਹੋ ਜਾਂਦੇ ਆ। ਬਹੁਤ ਦੇਰ ਪਹਿਲਾਂ ਇੱਥੇ ਚੰਦੀ ਸਾਹਿਬ ਨੂੰ ਵੀ ਕਿਸੇ ਨੇ ਛੁਰਾ ਮਾਰ ਕੇ ਅੱਜ ਤੋਂ 40 ਸਾਲ ਪਹਿਲਾਂ ਚੈਂਬਰ ਦੇ ਵਿੱਚ ਹੀ ਉਹਨਾਂ ਦੀ ਵੀ ਜਾਨ ਚਲੇ ਗਈ ਸੀ। ਮਤਲਬ ਇਹ ਘਟਨਾਵਾਂ ਪਹਿਲਾਂ, ਪਰ ਹੁਣ ਜਿਹੜੇ ਹਾਲਾਤ ਨੇ ਹੁਣ ਉਹ ਗੱਲਾਂ ਨਹੀਂ। ਹੁਣ ਇਹ ਆ ਕਿ ਛੋਟੇ ਛੋਟੇ ਦੁਕਾਨ ਤੇ ਦੇਖੋ, ਇੱਕ ਪਲਾਸਟਿਕ ਦੇ ਖਿਡੌਣੇ ਵੇਚਣ ਵਾਲਾ ਦੁਕਾਨਦਾਰ ਕਿੰਨਾ ਕੁ ਅਮੀਰ ਹੋ ਸਕਦਾ, ਉਹਨੂੰ ਵੀ ਫਿਰੌਤੀ ਦੀਆਂ ਕਾਲਾਂ ਤੇ ਉਹਦੀ ਵੀ ਦੁਕਾਨ 'ਚ ਵੜ ਕੇ ਹਮਲਾ ਹੋ ਰਿਹਾ। ਮਤਲਬ ਪੰਜਾਬ ਨੇ ਕੰਮ ਕਰਨਾ ਛੱਡ ਦਿੱਤਾ, ਪੰਜਾਬ ਨੇ ਮਿਹਨਤ ਕਰਨੀ ਛੱਡ ਦਿੱਤੀ ਤੇ ਅਸੀਂ ਉਹ ਜਿਹੜੀ ਗੱਲ ਸਾਨੂੰ ਪਹਿਲਾਂ ਕਦੀ ਕਹਿੰਦੇ ਸੀ ਨਾ ਆਜ਼ਾਦੀ ਤੋਂ ਬਾਅਦ ਕਿ ਸਿੱਖਾਂ ਤੇ ਨਿਗਾਹ ਰੱਖੋ, ਇਹ ਜਰਾਮ ਪੇਸ਼ਾ ਕੌਮ ਆ, ਲੱਗਦਾ ਕਿ ਇਹ ਸਾਬਤ ਹੋ ਗਿਆ ਕਿ ਅਸੀਂ ਸਾਰੇ ਕ੍ਰਿਮੀਨਲ ਬਣ ਗਏ। ਪੰਜਾਬ 'ਚ ਕੰਮ ਕਰਨ ਵਾਲੇ 50% ਤੇ 50 ਲੁਟੇਰੇ ਬਣ ਗਏ। ਮਤਲਬ ਲੋਕਾਂ ਨੇ ਮਿਹਨਤ ਛੱਡ ਕੇ ਤੇ ਲੁੱਟਾਂ ਖੋਹਾਂ ਤੇ ਡਾਕੇ, ਬਹੁਤ ਮੰਦਭਾਗੇ ਹਾਲਾਤ ਨੇ ਔਰ ਬੜੇ ਖਤਰਨਾਕ ਹਾਲਾਤ ਚੋਂ ਅਸੀਂ ਗੁਜ਼ਰ ਰਹੇ ਹਾਂ।
ਜੇ ਆਪਾਂ ਲਖਵਿੰਦਰ ਸਿੰਘ ਦੀ ਗੱਲ ਕਰੀਏ, ਕੇਵਲ ਲਖਵਿੰਦਰ ਸਿੰਘ ਤੋਂ ਇਲਾਵਾ ਜੇ ਪੂਰੇ ਪੰਜਾਬ 'ਚ ਗੱਲ ਕਰਦੇ ਹਾਂ, ਰੋਜ਼ਾਨਾ ਹੀ ਜਸਵੀਰ ਸਿੰਘ ਜੀ, ਰੋਜ਼ਾਨਾ ਕਿਤੇ ਨਾ ਕਿਤੇ ਗੋਲੀ, ਕਿਸੇ ਨੂੰ ਸ਼ਿਕਾਰ ਬਣਾਇਆ ਜਾਂਦਾ, ਕੋਈ ਨਾ ਕੋਈ ਮਰ ਜਾਂਦਾ, ਕੋਈ ਬਚ ਜਾਂਦਾ, ਕੋਈ ਹਸਪੀਟਲ ਦੇ ਜੇਰੇ ਇਲਾਜ ਆ। ਕੁਛ ਦਿਨ ਪਹਿਲਾਂ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੋਏ ਸੀ ਜੀ, ਇਕੱਲੇ ਇੱਕ ਨੌਜਵਾਨ ਦਾ ਬਠਿੰਡੇ ਕਤਲ ਹੁੰਦਾ, ਕਸਟਡੀ 'ਚ ਕਤਲ ਹੁੰਦਾ, ਕਰਨਲ ਬਾਠ ਦਾ ਕੁੱਟਮਾਰ ਹੋਈ। ਇਹ ਘਟਨਾਵਾਂ ਪੰਜਾਬ ਦਾ ਲੈਵਲ ਕਿੱਥੇ ਲੈ ਕੇ ਜਾ ਰਹੀਆਂ?
ਦੇਖੋ, ਜੇ ਅਸੀਂ ਇਹਨੂੰ ਬੜੇ ਗਹੁ ਨਾਲ ਵਿਚਾਰਦੇ ਹਾਂ ਨਾ, ਤੇ ਇਹ ਇੱਕ ਸੋਸ਼ੀਓ ਪੋਲੀਟੀਕਲ ਪ੍ਰੋਬਲਮ ਹੀ ਹੈ। ਇਹਦੇ ਵਿੱਚ ਬੇਰੁਜ਼ਗਾਰੀ ਇੱਕ ਕਾਰਨ ਹੈ, ਨਸ਼ੇ ਇਹਦੇ ਵਿੱਚ ਵੱਡਾ ਕਾਰਨ ਆ। ਦੇਖੋ, ਸਰਕਾਰ ਜਿਹੜੀ ਆ ਉਹਨੇ ਸੁਰੱਖਿਆ ਦੇਣੀ ਆ। ਇਹ ਠੀਕ ਹੈ ਕਿ ਜਦੋਂ ਅਸੀਂ ਅਫਸਰਾਂ ਨਾਲ ਗੱਲ ਕਰਦੇ ਹਾਂ ਤਾਂ ਉਹ ਆਂਹਦੇ ਜੀ ਅਸੀਂ ਇਕੱਲੇ ਇਕੱਲੇ ਨੂੰ ਸੁਰੱਖਿਆ ਗਾਰਡ ਥੋੜ੍ਹੀ ਮੁਹੱਈਆ ਕਰਾ ਸਕਦੇ ਹਾਂ, ਪਰ ਜਿਹੜਾ ਸਾਰਾ ਹੀ ਜਿਹੜਾ ਵਾਤਾਵਰਨ ਹੈ, ਸਮਾਜਿਕ ਤਾਣਾ ਬਾਣਾ, ਉਹ ਬਹੁਤ ਗੰਧਲਾ ਹੋ ਗਿਆ ਔਰ ਲੋਕ ਨਿੱਕੀ ਨਿੱਕੀ ਗੱਲੋਂ ਪਿਸਤੌਲ ਕੱਢ ਲੈਂਦੇ ਆ, ਨਿੱਕੀ ਨਿੱਕੀ ਗੱਲੋਂ ਜਿਹੜੇ ਹਥਿਆਰ ਕੱਢ ਲੈਂਦੇ ਆ। ਪਰ ਇਹ ਜਿਹੜਾ ਹੁਣ ਦੇ ਹਾਲਾਤ ਨੇ, ਇਹ ਸਾਡੀ ਜਿਹੜੀ ਨੌਜਵਾਨੀ ਆ, ਸਾਡਾ ਜਿਹੜਾ ਵਰਕ ਕਲਚਰ ਖਤਮ ਹੋ ਗਿਆ।
ਮਤਲਬ ਕੰਮ ਅਸੀਂ ਛੱਡ ਦਿੱਤਾ। ਤੁਹਾਡੇ ਸਾਰੇ ਕੰਸਟਰਕਸ਼ਨ ਵਰਕ, ਤੁਹਾਡੀਆਂ ਛੋਟੀਆਂ ਮੋਟੀਆਂ ਦੁਕਾਨਾਂ, ਤੁਹਾਡੀਆਂ ਸੜਕਾਂ ਤੇ ਕੰਮ ਹੁੰਦਾ ਜਿਹੜਾ ਪੁਲਾਂ ਤੇ ਆ, ਤੁਹਾਨੂੰ ਕੋਈ ਪੰਜਾਬੀ ਨਹੀਂ ਮਿਲੂਗਾ।
ਲਖਵਿੰਦਰ ਸਿੰਘ ਨੌਜਵਾਨ ਦੇ ਕਤਲ ਦੇ ਪਿੱਛੇ ਕਿਹਨੂੰ ਮੰਨਦੇ ਹੋ? ਕੋਈ ਆਪਸੀ ਰੰਜਿਸ਼ ਸੀ ਕਿ ਜਾਂ ਗੈਂਗਸਟਰਵਾਦ ਆ?
ਇਹ ਗੈਂਗਸਟਰਵਾਦ ਹੀ ਹੈ, ਮਤਲਬ ਗੈਂਗਸਟਰਵਾਦ ਹੀ ਆ। ਕਿਸੇ ਕੇਸ ਦੇ ਵਿੱਚ ਰੰਜਿਸ਼ ਹੋ ਸਕਦੀ ਕਿਸੇ ਪਾਰਟੀ ਦੀ, ਕਿਸੇ ਵਕੀਲ ਨੇ ਤੇ ਇੱਕ ਧੜੇ ਦੀ ਗੱਲ ਕਰਨੀ ਹੁੰਦੀ ਆ, ਦੂਸਰਾ ਧੜਾ ਵੀ ਇਹੋ ਜਿਹਾ ਕੰਮ ਕਰਵਾ ਸਕਦਾ ਵਾ। ਹੈ ਗੈਂਗਸਟਰਵਾਦ ਹੀ ਹੈ, ਕਿਉਂਕਿ ਦੇਸੀ ਹਥਿਆਰ ਉਹਨਾਂ ਕੋਲ ਹੀ ਨੇ। ਜਾਂ ਪਾਰਟੀ ਆਪ ਨਾ ਕਰੂਗੀ ਤਾਂ ਕਿਸੇ ਕੋਲੋਂ ਕਰਵਾ ਦੂਗੀ। ਅੱਜ ਤਾਂ ਤੁਸੀਂ 20,000 ਦੇ ਕੇ ਬੰਦਾ ਮਰਵਾ ਦਿਓ, 10,000 ਦੇ ਕੇ ਮਰਵਾ ਦਿਓ, ਉਹ ਨਸ਼ੇੜੀ ਜਿਹੜੇ ਆ 5,000 ਦੇ ਬੰਦਾ ਮਾਰ ਦੇਣਗੇ।
ਵਕੀਲ ਸਾਹਿਬ, ਤੁਸੀਂ ਤੇ ਆਪ ਇਨਸਾਫ ਲੈ ਕੇ ਦਿੰਦੇ ਹੋ ਤੇ ਤੁਹਾਨੂੰ ਵੀ ਅੱਜ ਸੜਕਾਂ ਤੇ ਇਨਸਾਫ ਲੈਣ ਵਾਸਤੇ ਆਉਣਾ ਪੈ ਗਿਆ। ਕੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ ਹੋਈ? ਪੁਲਿਸ ਪ੍ਰਸ਼ਾਸਨ ਦੀ ਗੱਲ ਕਰਦੇ ਆ, ਉੱਚ ਅਧਿਕਾਰੀਆਂ ਦੀ ਗੱਲ ਕਰੀਏ ਜਦੋਂ।
ਨਹੀਂ, ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਆ, ਪਰ ਹੁਣ ਜਿਸ ਬੰਦੇ ਦੀ ਜਾਨ ਹੀ ਚਲੇ ਗਈ ਉਹਦਾ ਕੋਈ ਮੁੱਲ ਨਹੀਂਗਾ। ਦੇਖੋ, ਸਰਕਾਰਾਂ ਨੇ ਇੰਨੀਆਂ ਗਲਤ ਪਿਰਤਾਂ ਪਾਈਆਂ। ਉਹ ਦੋ ਭਰਾ ਜਿਹੜੇ ਆ, ਉਹ ਟਰੱਕ ਡਰਾਈਵਰ ਸੀ ਕਿ ਕੌਣ ਸੀ, ਉਹ ਆਤਮ ਹੱਤਿਆ ਕਰ ਜਾਂਦੇ ਪੁਲਿਸ ਤੋਂ ਅੱਕੇ, ਤੇ ਪੁਲਿਸ ਵਾਲਿਆਂ ਨੂੰ ਬਚਾਉਣ ਵਾਸਤੇ ਉਹਨਾਂ ਦੋਵਾਂ ਭਰਾਵਾਂ ਨੂੰ ਨੌਕਰੀ ਦਿੱਤੀ ਉਹਦੇ ਬੱਚਿਆਂ ਨੂੰ। ਮਤਲਬ ਇਹਦਾ ਮਤਲਬ ਇਹ ਹੋ ਗਿਆ ਕਿ ਪਹਿਲਾਂ ਤੁਸੀਂ ਮਰੋ ਤੇ ਫੇਰ ਅਸੀਂ ਤੁਹਾਡੇ ਬੱਚਿਆਂ ਨੂੰ ਨੌਕਰੀ ਦਿਆਂਗੇ। ਮਤਲਬ ਸਮਾਜ ਜਾ ਕਿੱਧਰ ਨੂੰ ਰਿਹਾ, ਇਹ ਸੋਚੋ ਕਿ ਸਾਡਾ ਸਮਾਜ ਜਿਹੜਾ ਵਾ ਇਹ ਕਿੱਧਰ ਨੂੰ ਜਾ ਰਿਹਾ ਵੀ ਪਹਿਲਾਂ ਮਾਪੇ ਮਰਨ ਤੇ ਫੇਰ ਬੱਚਿਆਂ ਨੂੰ ਨੌਕਰੀ ਮਿਲੇ। ਮਤਲਬ ਇੱਥੋਂ ਤੱਕ ਸਰਕਾਰਾਂ ਨੇ, ਦੇਖੋ ਜਿਹੜਾ ਵੀ ਬੰਦਾ ਸੰਵਿਧਾਨ ਦੇ ਜਿਹੜਾ ਕਨਸਟੀਟਿਊਸ਼ਨ ਹੈ, that is a law of land, ਸਾਰਾ ਕਾਨੂੰਨ ਉਹਦੇ ਆਇਨੇ 'ਚ ਉਹਦੇ 'ਚ ਬਣਨਾ, ਜਿੰਨੇ ਛੋਟੇ ਬਾਕੀ ਲਾ ਨੇ। ਤੇ ਜਦੋਂ ਇੱਕ ਬੰਦਾ ਕਾਤਲ ਆ, ਭਾਵੇਂ ਉਹ ਐਸਪੀ ਆ ਤੇ ਭਾਵੇਂ ਡੀਐਸਪੀ ਆ, ਪਹਿਲਾਂ ਤਾਂ ਦੇਖੋ ਸਰਕਾਰਾਂ ਨੇ ਇੱਕ ਏਡਾ ਵੱਡਾ ਫੰਡ ਕਾਇਮ ਕੀਤਾ ਵਾ ਕਿ ਤੁਸੀਂ ਜਿਹੜਾ ਗਵਾਹ ਵਾ, ਜਿਸ ਤਰ੍ਹਾਂ ਹੁਣ ਜਿਹੜੇ ਸੀਬੀਆਈ ਕੇਸਾਂ 'ਚ ਪੁਲਿਸ ਵਾਲਿਆਂ ਨੂੰ ਸਜ਼ਾ ਹੋ ਰਹੀ ਆ, 2-2 ਕਰੋੜ ਰੁਪਈਆ ਕਾਰਾਂ ਵਿੱਚ ਲੈ ਕੇ ਤੇ ਪੁਲਿਸ ਉਹਨਾਂ ਨੂੰ ਭੇਜਦੀ ਆ ਵੀ ਜਾਓ ਗਵਾਹ ਬਿਠਾ ਲਓ। ਫੰਡ ਕਿੱਥੋਂ ਆਉਣ ਡਿਆ? ਮਤਲਬ 2 ਕਰੋੜ ਰੁਪਈਆ ਇੱਕ ਕੇਸ ਦੇ ਵਿੱਚ, ਜਿਹਦਾ ਹੀ ਥੋੜੇ ਦਿਨ ਹੋਏ ਪਹਿਲਾਂ ਸਜ਼ਾ ਹੋਈ ਆ, ਡੀਐਸਪੀ ਤੇ ਐਸਪੀ ਜਿਹੜੇ ਜਿਨ੍ਹਾਂ ਨੂੰ ਸਜ਼ਾ ਹੋਈ ਆ, ਮੁਹਾਲੀ ਕੋਰਟ ਨੇ ਕੀਤੀ ਆ, ਮਤਲਬ 2 ਕਰੋੜ ਰੁਪਈਆ ਉਹ ਫੰਡ ਕਿੱਥੋਂ ਆਉਣ ਡਿਆ? ਮਤਲਬ ਤੁਸੀਂ ਲੋਕਾਂ ਨੂੰ ਮਰਵਾ ਕੇ ਤੇ ਪੁਲਿਸ ਨੂੰ ਬਚਾਉਣ ਵਾਸਤੇ ਜਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦੇ ਦਿਓ ਤੇ ਜਾਂ ਉਹਨਾਂ ਨੂੰ 2 ਕਰੋੜ ਦੇ ਦਿਓ। ਮਤਲਬ ਕਾਤਲ ਹੀ ਜੇ ਕਾਤਲ, ਮਰਡਰ ਹੀ ਜੇ murder, either he is in colour of uniform ਜਾਂ ਉਹ ਇੱਕ ਆਦਮੀ ਨਾਰਮਲ ਹੈ ਜਿਹਨੇ ਕਿਸੇ ਬੰਦੇ ਨੂੰ ਫੜ ਕੇ ਕਿਸੇ ਦੇ ਧੀ ਪੁੱਤ ਨੂੰ ਮਾਰਿਆ। ਤੇ ਇਹ ਅਸੀਂ ਅੱਜ ਜਿਹੜੇ ਆਪਣੇ ਐਮਐਲਏ ਕਸ਼ਮੀਰ ਸਿੰਘ ਸੋਹਲ ਆ, ਉਹਨਾਂ ਨੂੰ ਵੀ ਸ਼ਰਧਾਂਜਲੀ ਭੇਟ ਕਰਦੇ ਆ ਕਿ ਉਹਨਾਂ ਨੇ ਸੱਚੀ ਸੁੱਚੀ ਗਵਾਹੀ ਦੇ ਕੇ, ਕਿਉਂਕਿ ਪੋਸਟਮਾਰਟਮ ਉਦੋਂ 93 ਚ ਉਹਨਾਂ ਕੀਤੇ ਸੀ।
ਜੋ ਤਰਨਤਾਰਨ ਜੋ 80 ਤੋਂ 90 ਦਹਾਕੇ ਦੀ ਗੱਲ ਕਰੀਏ ਜਦੋਂ ਹੋਇਆ ਸੀ।
ਉਹ ਤੈਨਾਤ ਰਹੇ ਨੇ। ਤੋ ਐਸਾ ਦਰਵੇਸ਼ ਡਾਕਟਰ ਸੀਗਾ, ਉਹ ਇੰਨਾ ਸਧਾਰਨ ਇਨਸਾਨ ਸੀਗਾ ਜਿਹਨੂੰ ਆਪਾਂ ਕਹਿ ਲਈਏ ਕਿ ਮਿੱਟੀ ਨਾਲ ਜੁੜਿਆ, ਆਮ ਕਿਸਾਨੀ ਪਰਿਵਾਰ ਨਾਲ ਜੁੜਿਆ, ਤੇ ਉਹਦੀ ਗਵਾਹੀ ਦੇ ਨਾਲ ਜਿਹੜੀ ਆ ਪੁਲਿਸ ਵਾਲਿਆਂ ਨੂੰ ਸਜ਼ਾ ਹੋਣੀ, ਕਿਉਂਕਿ ਉਹਨੇ ਲਿਖਿਆ ਆਪਣੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਿ ਮਾਰਨ ਤੋਂ ਪਹਿਲਾਂ ਇੱਕ ਤਾਂ ਬਲੈਂਕ ਰੇਂਜ ਤੋਂ ਗੋਲੀਆਂ ਵੱਜੀਆਂ ਨੇ, ਤੇ ਇੱਕ ਜਿਹੜਾ ਮਾਰਨ ਤੋਂ ਪਹਿਲਾਂ ਤਸ਼ੱਦਦ ਕੀਤਾ।
ਐਡਵੋਕੇਟ ਸਾਹਿਬ, ਇੱਕ 2-3 ਦਿਨ ਪਹਿਲਾਂ ਦੀ ਘਟਨਾ ਵਾ ਜੋ ਇੱਥੇ ਘਟਨਾਕ੍ਰਮ ਵਾਪਰਿਆ ਸੀ, ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਲੈ ਕੇ ਆਇਆ ਜਾਂਦਾ ਤੇ ਐਸਪੀ ਸਾਹਿਬਾਨ ਦਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਦੇ ਵਿੱਚ ਤਕਰਾਰ ਹੋਈ ਜਿਹੜੀ, ਉਸ ਨੂੰ ਕਿਵੇਂ ਵੇਖਦੇ ਆ ਐਜ ਏ ਐਡਵੋਕੇਟ ਹੋਣ ਦੇ ਨਾਤੇ?
ਦੇਖੋ, ਸਾਡੀ ਪੁਲਿਸ ਕਰਪਸ਼ਨ ਦੇ ਨਸ਼ੇ 'ਚ ਅੰਨ੍ਹੀ ਹੋ ਗਈ ਕਿ ਇੱਕ ਬੰਦਾ, ਉਹ ਹੁਣ ਨਿਰਾ ਅੰਮ੍ਰਿਤਪਾਲ ਸਿੰਘ ਨਹੀਂਗਾ, ਉਹ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਪਾਰਲੀਮੈਂਟ ਆ ਉਹਦਾ ਮੈਂਬਰ ਆ, ਤੇ ਇਹਨਾਂ ਨੂੰ ਪਤਾ ਨਹੀਂ ਕਿ ਉਹਦੇ ਪ੍ਰੈਰੋਗੇਟਿਵ ਜਿਹੜੇ ਆ you Kant ਟੇਕ ਅਵੇ। ਠੀਕ ਹੈ ਨਾ? ਮਰਿਆਦਾ ਮਤਾ ਅੱਜ ਵੀ ਆ ਸਕਦਾ ਵਾ ਕਿ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਬਾਹਰ ਇਸ ਤਰ੍ਹਾਂ ਪੁਲਿਸ ਡੀਲ ਕਰਨ ਡਈ। ਉਹ ਐ ਕਰਨਾ ਕਿ ਤਰ੍ਹਾਂ ਅਜੇ ਵੀ ਕ੍ਰਿਮੀਨਲ ਆ। He is now member parliament, government of India. ਤੇ ਇਹ ਉਹਨੂੰ ਉਹੀ ਪਹਿਲਾਂ ਹੀ ਸਮਝਦੇ ਆ। ਦੇਖੋ, ਇਹ ਆਂਦੇ ਜੀ ਅੱਗ ਦੀ ਗੱਲ ਕਿ ਤੇਰੇ ਮੁੰਡੇ ਨੇ ਅੱਗ ਲਾਈ। ਇਹਨਾਂ ਨੂੰ ਪੁੱਛੋ ਵੀ ਅੱਗ ਹੁਣ ਲੱਗੀ ਆ ਕਿ ਅੱਗ ਉਦੋਂ ਲੱਗੀ ਸੀ?
ਅੱਗ ਤੇ ਅੱਜ ਵੀ ਲੱਗੀ ਆ ਲਖਵਿੰਦਰ ਸਿੰਘ ਦੇ ਘਰ, ਅੱਜ ਜੰਡਿਆਲੇ ਦੇ ਵਿੱਚ ਅੱਗ ਲੱਗੀ ਹੋਈ ਹੈ ਜੀ, ਕਹਿ ਸਕਦੇ ਆਮ।
ਉਹ ਸ਼ਾਇਦ ਉਹ ਐਸਪੀ ਹੁਣ ਵੀ ਇੱਥੇ ਇਹਨਾਂ ਦੇ ਵਿੱਚ ਹੀ ਖੜਾ ਵਾ, ਹਰਪਾਲ ਸਿੰਘ। ਮਾਸੂਮ ਲੋਕਾਂ ਦੇ ਕਤਲ ਹੋ ਰਹੇ ਨੇ, ਸ਼ਰੇਆਮ ਹੋ ਰਹੇ ਨੇ। ਇਹਨੂੰ ਤੁਸੀਂ ਅੱਗ ਕਹੋਗੇ ਕਿ ਇਹਨੂੰ ਠੰਡ ਵਰਤਣ ਡਈ ਆ? ਤੁਹਾਡੇ ਕੋਲ ਤੁਰੇ ਜਾਂਦੇ ਆ, ਕੋਈ ਖੋਹ ਕੇ ਮੋਬਾਈਲ ਲੈ ਜਾਂਦੇ ਆ, ਤੁਹਾਡੀ ਜੇਬ 'ਚ ਕੰਨ ਤੇ ਪਿਸਤੌਲ ਰੱਖਦੇ ਆ ਤੇ ਕੱਢਦੇ ਜੋ ਹੈਗਾ। ਤੇ ਅੱਗ ਇਹ ਆ ਕਿ ਅੱਗ ਅੰਮ੍ਰਿਤਪਾਲ ਸਿੰਘ ਲੋਕਾਂ ਨੂੰ ਅੰਮ੍ਰਿਤ ਛਕਾਉਣ ਡਿਆ ਸੀ, ਉਹ ਲੋਕਾਂ ਨੂੰ ਗੁਰੂ ਦੇ ਲੜ ਲਾਉਣ ਡਿਆ ਸੀ। ਇਹਦੇ ਪਿੱਛੇ ਨਾ ਬੜੀਆਂ ਵੱਡੀਆਂ ਸਾਜ਼ਿਸ਼ਾਂ, ਜੇ ਤੁਸੀਂ ਬੜਾ ਕੁਝ ਵੇਖੋਗੇ ਨਾ, ਤੇ ਜਿਹੜੇ ਆਰਐਸਐਸ ਦੀ ਲਾਬੀ ਆ ਨਾ, ਉਹਨਾਂ ਨੇ ਕਿਤਾਬਾਂ 'ਚ ਲਿਖਿਆ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਆਪਾਂ ਕਹਿੰਦੇ ਸਾਨੂੰ ਪੰਜਾਬੀ ਬੋਲਦੇ ਇਲਾਕੇ ਦਿਓ, ਸਾਨੂੰ ਫਲਾਣੇ ਇਲਾਕੇ ਦਿਓ, ਉਹ ਆਂਹਦੇ ਰਲਾਓ, ਇਹ ਘੱਟ ਗਿਣਤੀ 'ਚ ਆਉਣ ਤੇ ਇਹਨਾਂ ਦੀ ਜਿਹੜੀ ਮਾੜੀ ਮੋਟੀ ਰਾਜਨੀਤਿਕ ਹੋਂਦ ਆ ਉਹ ਵੀ ਖਤਮ ਹੋ ਜਾਏ। ਇਹ ਵੀ ਇੱਕ ਸਾਜ਼ਿਸ਼ ਸੀ।
ਕਿ ਤਾਂ ਮੈਂ ਤੁਹਾਡਾ ਲਾਉਣਾ, ਮੈਂ ਵੀਰ ਜੀ ਦਾ 2 ਮਿੰਟ ਪੱਖ ਲਵਾਂਗਾ। ਆਪਣਾ ਨਾਮ, ਸ਼ੁਭ ਨਾਮ ਦੱਸ।
ਹਾਂਜੀ, ਮੇਰਾ ਨਾਮ ਐਡਵੋਕੇਟ ਮਨਦੀਪ ਸਿੰਘ ਭੰਗੂ।
ਮਨਦੀਪ ਸਿੰਘ ਜੀ, ਤੁਸੀਂ ਜੰਡਿਆਲੇ ਤੋਂ ਬਿਲੋਂਗ ਕਰਦੇ?
ਜੀ, ਮੈਂ ਜੰਡਿਆਲੇ ਤੋਂ ਬਿਲੋਂਗ ਕਰਦਾ ਜੀ।
ਜਿਹੜੀ ਮਿਲੇ ਸੀ ਲਖਵਿੰਦਰ ਸਿੰਘ ਜਿਹੜੇ ਨੌਜਵਾਨ ਦਾ ਕਤਲ ਹੋਇਆ?
ਹਾਂਜੀ, ਲਖਵਿੰਦਰ ਸਿੰਘ ਸਾਡੇ ਨਾਲ ਹੀ ਪ੍ਰੈਕਟਿਸ ਕਰਦਾ ਰਿਹਾ ਜੀ। ਅਸੀਂ ਇੱਕ ਹੀ ਚੈਂਬਰ 'ਚ ਇਕੱਠੇ ਹੀ ਪ੍ਰੈਕਟਿਸ ਕੀਤੀ ਹੈ ਜੀ। ਫਿਰ ਉਹਦੇ ਬ੍ਰਦਰ ਸਾਡੇ ਨਾਲ ਸਤਨਾਮ ਸਿੰਘ, ਉਹ ਜਿਹੜੇ ਸੀ ਉਹ ਸਰਕਾਰੀ ਵਕੀਲ ਭਰਤੀ ਹੋਣ ਕਰਕੇ ਇਹ ਫਿਰ ਚੈਂਬਰ ਇਹਨਾਂ ਵੱਖ ਕਰ ਲਿਆ ਤੇ ਇਹ ਸਾਡੇ ਨਾਲੋਂ ਵੱਖ ਹੋ ਗਏ।
ਕਾਰਨ ਕੀ ਲੱਗਦਾ, ਕਤਲ ਦੇ ਪਿੱਛੇ ਕਾਰਨ ਕੀ ਸੀ, ਕਿਉਂ ਮਾਰ ਦਿੱਤਾ ਗਿਆ ਉਸ ਨੌਜਵਾਨ ਨੂੰ? ਪਰਿਵਾਰ ਦੇ ਲੋਕ ਤੇ ਅੱਜ ਵਿਲਕਦੇ ਹੋਣਗੇ ਨਾ, ਜਿਵੇਂ ਹੁਣੇ ਜੰਮੂ ਸਾਹਿਬ ਨੇ ਗੱਲ ਕੀਤੀ ਕਿ ਅੱਗ ਇਹ ਲੱਗੀ ਹੈ ਕਿ ਅੱਗ ਜਾਂ ਇੱਕ ਜੇਲ੍ਹ 'ਚ ਬੈਠਾ ਅੰਮ੍ਰਿਤਪਾਲ ਜਿਹੜਾ ਇੱਕ ਸਵਾਲ ਖੜਾ ਕਰਤਾ ਉਹਨਾਂ ਨੇ ਕਿ ਅੱਗ ਉਹਨਾਂ ਨੇ ਲਾਈ ਹੈ। ਕੀ ਲੱਗਦਾ ਤੁਹਾਨੂੰ, ਪੰਜਾਬ ਦੇ ਵਿੱਚ ਰੋਜ਼ਾਨਾ ਹੀ ਕਤਲ ਹੋ ਰਹੇ?
ਵੇਖੋ ਜੀ, ਮਸਲਾ ਜਿਹੜਾ ਆ ਉਹ Law & Order ਦਾ, ਜੇ ਉਹਦੇ ਵਿੱਚ ਅਸੀਂ ਵੀ ਵਕੀਲ ਵੀ ਤੇ ਆਮ ਹੀ ਸਮਾਜ ਦੇ ਵਿੱਚ ਵਿਚਰਦੇ ਆ, ਪਰ ਸਾਡਾ ਜਿਹੜਾ ਪ੍ਰੋਫੈਸ਼ਨ ਆ ਉਹ ਸਾਡਾ ਇਦਾਂ ਦਾ ਆ ਵੀ ਸਾਨੂੰ ਜਿਹੜੇ ਕਾਤਲ ਗੈਂਗਸਟਰ ਉਹਨਾਂ ਦਾ ਵਿਰੋਧ ਵੀ ਕਰਨਾ ਪੈਣਾ, ਕਿਤੇ ਉਹਨਾਂ ਦੀ ਵਕਾਲਤ ਵੀ ਕਰਨੀ ਪੈਣੀ।
ਠੀਕ ਹੈ ਜੀ, ਹੁਣ ਕਿਹੜਾ ਬੰਦਾ ਕਿੱਦਾਂ ਦਾ ਆ ਤੇ ਉਹ ਸਾਡੀ ਗੱਲ ਨੂੰ ਕਿੱਦਾਂ ਲੈਂਦਾ, ਇਹਦੇ ਲਈ ਤੇ ਸਾਨੂੰ ਜਿਹੜਾ ਹੈਗਾ ਆ Law & Order ਜਿਹੜਾ ਆ ਉਹ ਸਹੀ ਹੋਊਗਾ ਤੇ ਵਕੀਲਾਂ ਸੁਰੱਖਿਅਤ ਹੋਣਗੇ, ਨਹੀਂ ਤੇ ਇਦਾਂ ਤੇ ਇਨਸਾਫ ਮਿਲੂਗਾ ਨਹੀਂ ਕਿਸੇ ਨੂੰ। ਜਿਹੜਾ ਸਮਾਜ ਆ ਉਹਦੇ ਵਿੱਚ ਜ਼ਿਆਦਾ ਨਿਗਾਰ ਇਹ ਆਇਆ ਵੀ ਜਿਹੜੀਆਂ ਸਰਕਾਰਾਂ ਆ ਉਹਨਾਂ ਨੇ ਜਿਹੜਾ ਨਸ਼ੇ ਦੀ ਦਲਦਲ ਜਿਹੜੀ ਆ ਉਹ ਇੰਨੀ ਫੈਲਾਤੀ ਆ ਵੀ ਸਾਰੇ ਹਰ ਇੱਕ ਸਰਕਾਰ ਜਿਹੜੀ ਵੀ ਆਉਂਦੀ ਆ ਜਾਂ ਪੁਲਿਸ ਵਾਲੇ ਜਾਂ ਹੋਰ ਜਿਹੜੇ ਕਹਿ ਲਈਏ ਵੀ ਅਨਸਰ ਆ ਉਹ ਇਹ ਤੋਂ ਕਮਾਈ ਕਰ ਰਹੇ ਆ। ਜਿਹੜੇ ਉਹਨਾਂ ਦੀ ਕਮਾਈ ਦਾ ਵੱਡਾ ਜਿਹੜਾ ਆ ਕਾਰਨ ਨਸ਼ੇ ਦੀ ਦਲਦਲ ਆ। ਉਹ ਜਿਹੜੀ ਨਸ਼ੇ ਦੀ ਦਲਦਲ ਦੇ ਵਿੱਚ ਲੋਕ ਇੰਨੇ ਧੱਸ ਚੁੱਕੇ ਆ ਵੀ ਜਿਵੇਂ ਵਕੀਲ ਸਾਹਿਬ ਨੇ ਪਹਿਲਾਂ ਦੱਸਿਆ ਵੀ 2-2 4-4 ਹਜ਼ਾਰ ਲਈ ਉਹ ਬੰਦਾ ਮਾਰ ਦਿੰਦੇ ਆ। ਉਹਨਾਂ ਨੂੰ ਮਤਲਬ ਹੀ ਨਹੀਂ ਆ, ਉਹਨਾਂ ਨੂੰ ਤੁਹਾਡਾ ਸਿੱਧਾ ਤੁਹਾਡੇ ਨਾਲ ਲੈਣ ਦੇਣ ਕੁਝ ਨਹੀਂ ਆ। ਉਹਨਾਂ ਨੂੰ ਜਿਹੜਾ ਆਪਰੇਟ ਕਰਨ ਡਿਆ ਆ ਉਹ 2-4 ਹਜ਼ਾਰ ਦਿੰਦਾ ਆ ਤੇ ਜਿੱਥੇ ਮਰਜ਼ੀ ਜਿਹੜਾ ਮਰਜ਼ੀ ਬੰਦਾ ਮਰਵਾ ਲਓ। ਈਵਨ ਕਿ ਉਹ ਤੁਹਾਨੂੰ ਜਾਣਦਾ ਨਹੀਂ ਹੁੰਦਾ, ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਹੁੰਦਾ। ਜਿਹੜਾ ਮੇਨ ਕਾਰਨ ਤੇ ਫੇਲੀਅਰ ਤੇ Law & Order ਦਾ, ਮੌਜੂਦਾ ਗਵਰਨਮੈਂਟ ਦਾ, ਪੁਲਿਸ ਪ੍ਰਸ਼ਾਸਨ ਦਾ, ਜਿਹੜਾ ਸਰਕਾਰਾਂ ਇਹ ਚਾਹੁੰਦੀਆਂ ਆ ਵੀ ਜਿਹੜੇ ਪੰਜਾਬੀ, ਖਾਸ ਕਰਕੇ ਪੰਜਾਬੀ ਜਿਹੜੇ ਆ, ਇਹਨਾਂ ਨੂੰ ਆਪਣੀ ਹੋਂਦ ਬਾਰੇ, ਆਪਣੇ ਕਲਚਰ ਬਾਰੇ ਪਤਾ ਹੀ ਨਾ ਲੱਗੇ ਤੇ ਇਹ ਨਸ਼ੇ ਦੇ ਵਿੱਚ ਗਲਤਾਨ ਹੋਏ ਆਪਣੇ ਅਕੀਦੇ ਤੋਂ, ਆਪਣੇ ਜਿਹੜੇ ਆ ਪ੍ਰੋਫੈਸ਼ਨ ਤੋਂ, ਸੱਭਿਆਚਾਰ ਤੋਂ ਦੂਰ ਹੋ ਜਾਣ। ਤੇ ਜਿਹੜੀ ਇਹਨਾਂ ਦੇ ਵਿੱਚ ਤੁਸੀਂ ਪਿੱਛੇ ਐਮਰਜੈਂਸੀ ਤੋਂ ਜਾਂ ਸ਼ੁਰੂ ਤੋਂ ਜਦੋਂ ਤੋਂ ਆਜ਼ਾਦੀ ਦੀ ਲੜਾਈ ਜਾਂ ਸਿੱਖ ਜਿਹੜਾ ਹੋਂਦ ਆ ਉਹ ਇਸ ਚੀਜ਼ ਤੇ ਬੇਸਡ ਆ ਹਿਊਮਨ ਰਾਈਟਸ ਤੇ, ਤੇ ਜਿੰਨੇ ਹਿਊਮਨ ਰਾਈਟਸ ਦੀ ਗੱਲ ਕਰਨੀ ਆ ਉਹ ਸਰਕਾਰਾਂ ਨੂੰ ਚੰਗੇ ਨਹੀਂ ਲੱਗਦੇ।
ਤੇ ਮਨਦੀਪ ਸਿੰਘ ਜੀ, ਨਸ਼ੇ ਦੀ ਗੱਲ ਕੀਤੀ ਆ, ਜੰਡਿਆਲੇ 'ਚ ਨਸ਼ਾ ਕਿਵੇਂ ਆ? ਬਹੁਤਾਤ ਵੈਸੇ ਇਲਾਕਿਆਂ 'ਚ ਇਹ ਬੋਰਡ ਲੱਗ ਗਏ ਆ ਕਿ ਸਾਡੇ ਪਿੰਡੋਂ ਨਸ਼ਾ ਖਤਮ ਹੋ ਚੁੱਕਾ ਇਸ ਟਾਈਮ।
ਵੇਖੋ ਜੀ, ਬੋਰਡ ਤੁਸੀਂ ਆਮ ਹੀ ਲੱਗੇ ਵੇਂਦੇ, ਸਪਾਂਸਰਡ ਹੁੰਦੇ ਆ, ਇਹਨਾਂ ਦਾ ਇਲਾਕੇ ਦੀ ਰਿਐਲਿਟੀ ਨਾਲ ਕੋਈ ਲੈਣ ਦੇਣ ਨਹੀਂ। ਅਸੀਂ ਸਮਾਜ 'ਚ ਵਿਚਰਦੇ ਆ, ਨਸ਼ਾ ਇੰਨਾ ਜ਼ਿਆਦਾ ਆ ਵੀ ਅਸੀਂ ਕਹਿ ਲਈਏ ਵੀ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ। ਤੁਹਾਨੂੰ ਹਰ ਇੱਕ ਗਲੀ ਮੁਹੱਲੇ ਤੇ ਤੁਹਾਨੂੰ ਸਪਲਾਈ ਮਿਲ ਜਾਂਦੀ ਹੈ, ਜਿੱਦਾਂ ਸਵਿਗੀ ਦਾ ਜਾਂ ਤੁਸੀਂ ਜੋਮੈਟੋ ਦਾ, ਤੁਸੀਂ ਰੋਟੀ ਪਾਣੀ ਤੁਹਾਨੂੰ ਡਿਲੀਵਰ ਹੁੰਦਾ, ਆਰਡਰ ਕਰਦੇ ਆ, ਇੱਦਾਂ ਤੁਹਾਨੂੰ ਡੋਰ ਸਟੈਪਸ ਤੇ ਨਸ਼ਾ ਮਿਲ ਜਾਂਦਾ।
ਇਹਦੇ ਪਿੱਛੇ ਕੌਣ ਲੋਕ ਆ, ਵਿਕਾਉਣ ਵਾਲੇ ਕੌਣ ਹੋ ਸਕਦੇ ਆ? ਖਾਣ ਵਾਲਾ ਤੇ ਆਮ ਆ ਨੌਜਵਾਨ ਜਿਹੜਾ ਉਹ ਨਸ਼ੇ ਦੇ ਦਲਦਲ 'ਚ ਫਸ ਚੁੱਕਾ ਇਸ ਟਾਈਮ ਦੇ ਉੱਤੇ, ਉਹਨੂੰ ਛੁਡਾਉਣ ਵਾਸਤੇ ਵੀ ਕਿਹਾ ਜਾਂਦਾ ਕਿ ਟਾਹਰਾਂ ਮਾਰੀਆਂ ਜਾ ਰਹੀਆਂ ਕਿ ਅਸੀਂ ਇਹਨਾਂ ਦਾ ਇਲਾਜ ਕਰਾਵਾਂਗੇ।
ਇਹ ਵੇਖੋ ਜੀ, ਇਹਨਾਂ ਦੇ ਪਿੱਛੇ ਤੇ ਜਿਹੜੇ ਪਾਵਰਫੁਲ ਲੋਕ ਆ ਉਹੀ ਆ ਜਿਹੜੇ ਇਹਦੇ ਤੋਂ ਕਮਾਈ ਕਰ ਰਹੇ ਆ। ਹੁਣ ਇੱਕ ਇਨਸਾਨ ਆ, ਮੰਨ ਲਓ ਇੱਕ MLA ਆ ਜਾਂ ਕੋਈ ਮੰਤਰੀ ਆ ਜਾਂ ਲੀਡਰ ਆ, ਉਹਨਾਂ ਦੇ ਘਰ ਕਿੱਥੋਂ ਚੱਲਣ ਡਏ? ਜਿੰਨੇ ਕੁ ਲੋਕ ਉਹਨਾਂ ਨੂੰ ਮਿਲਣ ਆਉਂਦੇ ਆ, ਓਨੇ ਦੀ ਜਿੰਨੀ ਕੁ ਉਹਨਾਂ ਨੂੰ ਤਨਖਾਹ ਮਿਲਦੀ, ਓਨੇ ਕੁ ਦੀ ਤੇ ਉਹ ਚਾਹ ਪੀ ਜਾਂਦੇ।
ਹਾਂਜੀ, ਤੇ ਉਹ ਜਿਹੜੇ ਬਾਕੀ ਜਿਹੜੀਆਂ ਗੱਡੀਆਂ ਘੁੰਮਣ ਡਈਆਂ, ਜਿਹੜੀਆਂ ਪ੍ਰਾਪਰਟੀਆਂ ਬਣ ਡਈਆਂ, ਜਿਹੜੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ, ਉਹ ਕਿੱਥੋਂ ਆ ਰਿਹਾ? ਉਹ ਇਹ ਸਾਰਾ ਜਿਹੜਾ ਨਸ਼ੇ ਦਾ ਇਧਰੋਂ ਉਧਰ ਜਾਣ ਦੇ ਵਿੱਚ ਹੀ ਇਹਨਾਂ ਨੂੰ ਕਮਾਈਆਂ ਨੇ।
ਜੰਮੂ ਸਾਹਿਬ, ਨਸ਼ਾ ਦਾ ਖਤਮ ਹੋਣ ਦੀ ਡੈਡਲਾਈਨ ਵੀ ਖਤਮ ਹੋ ਚੁੱਕੀ ਹੈ। ਡੀਜੀਪੀ ਸਾਹਿਬ ਨੇ ਕਿਹਾ ਸੀ ਕਿ ਇਸ ਤਰੀਕ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਣਾ। ਤੁਸੀਂ ਪਿੰਡਾਂ 'ਚ ਵਿਚਰਦੇ ਹੋ, ਕੀ ਲੱਗਦਾ ਜਦੋਂ ਵੀਰ ਜੀ ਨੇ ਸਵਾਲ ਖੜੇ ਕਰਦੇ ਹੋ, ਕਹਿੰਦੇ ਨਸ਼ਾ ਖਤਮ ਨਹੀਂ ਹੋਇਆ, ਉਸੇ ਤਰ੍ਹਾਂ ਹੀ ਵਿਕ ਰਿਹਾ?
ਥੋੜੀ ਜਿਹੀ ਸਖਤੀ ਨਾਲ ਥੋੜਾ ਜਿਹਾ ਫਰਕ ਪਿਆ ਸੀ ਕਿਤੇ ਕਿਤੇ, ਪਰ ਉਹ ਲੋਕ ਇੰਨੇ ਕੁ ਜਦੋਂ ਇਹ ਫੜ ਕੇ ਅੰਦਰ ਘੱਲਦੇ ਆ, ਉਹ 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਬਾਹਰ ਆ ਜਾਂਦੇ ਆ ਤੇ ਫਿਰ ਕੰਮ ਉਹੀ ਕਰਦੇ ਆ, ਮਤਲਬ ਵਿੰਗੇ ਟੇਢੇ ਤਰੀਕੇ ਨਾਲ। ਉਹ ਕਿਉਂਕਿ ਪੈਸਾ ਇਹਦੇ ਨਾਲ ਬਹੁਤ ਜ਼ਿਆਦਾ ਜੁੜਿਆ ਵਾ ਤੇ ਉਹ ਅੰਦਰ ਜਾਣ ਨੂੰ ਕੋਈ ਬਾਹਲਾ ਵੱਡਾ ਸਟੈਪ ਨਹੀਂ ਸਮਝਦੇ ਵੀ ਚੱਲ 2-4 ਮਹੀਨੇ, 6 ਮਹੀਨੇ ਅੰਦਰ ਲਾਏ ਤੇ ਛੁੱਟੀ ਕੱਟ ਆਏ ਆ ਤੇ ਹੁਣ ਫੇਰ ਬਣਾ ਲਓ। ਤੇ ਉਹ ਲੋਕਾਂ ਨੂੰ ਇਹਦੇ ਡੈਟਰੈਂਟ ਜਿਹੜੀ ਆ ਨਾ, ਇਹਦੀ ਸਖਤ ਸਜ਼ਾ ਜਿਹੜੀ ਆ ਸਖਤ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਸਿੰਗਾਪੁਰ ਦੇ ਵਿੱਚ ਡੈਥ ਪੈਨਲਟੀ ਆ, ਮਲੇਸ਼ੀਆ ਡੈਥ ਪੈਨਲਟੀ ਆ, ਤੇ ਉਹ ਜਦੋਂ ਤੁਸੀਂ ਤੁਹਾਡੀ ਜਹਾਜ਼ ਦੇ ਵਿੱਚ ਤੁਹਾਡਾ ਪਲੇਨ ਜਾਂਦਾ ਨਾ, ਤਾਂ ਪਹਿਲਾਂ ਹੀ ਡਿਕਲੇਅਰ ਕਰ ਦਿੰਦੇ ਆ ਕਿ ਕਿਸੇ ਕੋਲ ਵੀ ਕੋਈ ਡਰੱਗ ਹੈਗੀ ਕਿਸੇ ਤਰ੍ਹਾਂ ਦੀ ਤੇ ਇੱਥੇ ਤੁਸੀਂ ਸੁੱਟ ਸਕਦੇ ਹੋ, ਉੱਥੇ ਜਿਹੜਾ ਆਹ ਲਾ ਵਾ ਤੇ ਉਹ they don't spare anyone. ਮਤਲਬ ਬਹੁਤ ਕੰਟਰੀਆਂ ਵਾ ਜਿੱਥੇ ਇਹਦੀ ਕੈਪੀਟਲ ਪੁਨਿਸ਼ਮੈਂਟ ਹੈ, ਮੌਤ ਦੀ ਸਜ਼ਾ ਵਾ ਨਸ਼ੇ 'ਚ ਜਿਹੜੇ ਲੱਗੇ ਲੋਕ ਨੇ।
ਲਾਸਟ ਦੇ ਵਿੱਚ ਇਹ ਦੱਸ ਦਿਓ ਕਿ ਲਖਵਿੰਦਰ ਸਿੰਘ ਵਾਸਤੇ ਲੜਾਈ ਤੁਸੀਂ ਸੜਕ ਤੇ ਲੈ ਆਂਦੀ ਹੈ ਇਸ ਟਾਈਮ ਦੇ ਉੱਤੇ, ਪਰਿਵਾਰ ਨੂੰ ਇਨਸਾਫ ਦੀ ਗੱਲ ਕਰ ਰਹੇ ਹੋ, ਇਨਸਾਫ ਤੱਕ ਲੜਾਈ ਲੜੀ ਜਾਊਗੀ ਇਹ ਤੁਹਾਡੇ ਵਕੀਲ ਸਾਹਿਬਾਨਾਂ ਵੱਲੋਂ, ਸਾਰਿਆਂ ਵੱਲੋਂ? ਕੀ ਲੱਗਦਾ ਇਨਸਾਫ ਜਲਦੀ ਮਿਲ ਜਾਊਗਾ? ਕਿਉਂਕਿ ਨੌਜਵਾਨ ਤੇ ਵੈਸੇ ਬਠਿੰਡੇ 'ਚ ਵੀ ਇੱਕ ਮੌਤ ਹੋਈ ਸੀ, ਉਹ ਆਈਲੈਟਸ ਟੀਚਰ ਸੀ, ਅਜੇ ਤੱਕ 5 ਸਾਲ ਦਾ ਬੱਚਾ ਵਾ, ਲੇਲੜੀਆਂ ਕੱਢਦੇ ਫਿਰਨ ਡੇ, ਉਹ ਵੀ ਸੜਕਾਂ ਦੇ ਉੱਤੇ ਆ। ਕਰਨਲ ਬਾਠ ਦਾ ਮੈਂ ਜ਼ਿਕਰ ਕੀਤਾ ਸੀ, ਉਹਦੀ ਪਤਨੀ ਉਹ ਹਾਈ ਕੋਰਟ ਵਾਲੇ ਪਾਸੇ ਲੈ ਕੇ ਗਈ, ਇਸ ਟਾਈਮ ਸ਼ਾਇਦ ਸੀਬੀਆਈ ਨੂੰ ਕੇਸ ਚਲਾ ਗਿਆ। ਕੀ ਲੱਗਦਾ?
ਦੇਖੋ, ਨਿਆਂ ਲੈਣਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ। To get a justice is so costly. High court ਜਾਣਾ, ਸੁਪਰੀਮ ਕੋਰਟ ਜਾਣਾ, ਜਾਂ ਤੁਹਾਡੇ ਰਾਜਨੀਤਿਕ ਗਲਿਆਰਿਆਂ ਵਿੱਚ ਤੁਹਾਡੀ ਪਹੁੰਚ ਹੋਵੇ। ਹੁਣ ਕਰਨਲ ਬਾਠ ਦਾ ਪਰਿਵਾਰ ਜਿਹੜਾ ਵਾ, ਉਹ ਕਿਸੇ ਨਾ ਕਿਸੇ ਤਰ੍ਹਾਂ ਇੱਕ ਰਾਜਨੀਤਿਕ ਪਾਰਟੀ ਨਾਲ ਜੁੜਿਆ, ਉਹਨਾਂ ਨੂੰ ਉਧਰੋਂ ਸਪੋਰਟ ਆ, ਫਿਰ ਉਹ ਪੈਸੇ ਵਾਲੇ ਨੇ, ਠੀਕ ਹੈ ਨਾ, ਉਹ ਉਹਨਾਂ ਨੇ ਵੱਖ-ਵੱਖ ਜੋ ਪਲੇਟਫਾਰਮ ਸੀ ਉਹਨਾਂ ਨੇ ਸਾਰੇ ਵਰਤੇ, ਤਾਂ ਸੀਬੀਆਈ 'ਚ ਆ ਗਿਆ ਕੇਸ, ਠੀਕ ਹੈ ਨਾ। ਹਾਈ ਕੋਰਟ ਨੇ ਵੀ ਲਾਹਨਤਾਂ ਪਾਈਆਂ ਉਹਨਾਂ ਨੂੰ, ਇੱਥੋਂ ਬਦਲ ਕੇ ਚੰਡੀਗੜ੍ਹ ਪੁਲਿਸ ਕੋਲ ਗਿਆ, ਉਹਨਾਂ ਨੇ ਕੁਝ ਧਾਰਾ ਰਿਮੂਵ ਕੀਤੀਆਂ। ਦੇਖੋ, ਹਰ ਸਰਕਾਰ ਪੁਲਿਸ ਨੂੰ ਡਿਫੈਂਡ ਕਰਦੀ ਹੈ, ਭਾਵੇਂ ਉਹ ਪੰਜਾਬ ਪੁਲਿਸ ਹੈ। ਦੇਖੋ, ਮਤਲਬ ਪੰਜਾਬ ਪੁਲਿਸ ਚੰਡੀਗੜ੍ਹ ਪੁਲਿਸ ਡਿਫੈਂਡ ਕਰ ਗਈ, ਜਦੋਂ ਉਹਨਾਂ ਨੇ ਕੁਝ ਸੈਕਸ਼ਨ ਡਿਲੀਟ ਕੀਤੇ, it means ਕਿ ਹਾਈ ਕੋਰਟ ਨੂੰ ਲੱਗਾ ਕਿ ਚੰਡੀਗੜ੍ਹ ਪੁਲਿਸ ਵੀ ਡਿਫੈਂਡ ਕਰਨ ਡਈ ਹੈ। ਫਿਰ ਉਹਨਾਂ ਨੇ ultimately they transferred the investigation to the CBI। ਸੋ ਉਹ ਤਾਂ ਲੈ ਗਏ। ਹੁਣ ਜਿਹੜੀ ਬਠਿੰਡੇ ਵਾਲੀ ਘਟਨਾ, ਉਹ ਆਈਲੈਟ ਟੀਚਰ ਵਾਲੀ ਘਟਨਾ ਵਾ, ਉਹ ਹਰ ਬੰਦਾ, ਲੋਕ ਤੇ ਰੋਟੀ ਨੂੰ ਤਰਸਣ ਡਏ ਆ, ਬੱਚਿਆਂ ਦੀ ਪੜ੍ਹਾਈ ਆ, 100 ਜ਼ਿੰਮੇਵਾਰੀਆਂ, ਤੇਲ ਪੈਟਰੋਲ ਆ, ਲਾਈਫ ਜਿਹੜੀ ਡੇ ਟੂ ਡੇ ਆ ਬੜੀ ਕੋਸਟਲੀ ਆ, ਤੇ ਹਰ ਬੰਦਾ ਜਿਹੜਾ ਵਾ ਜਸਟਿਸ ਲੈਣ ਵਾਸਤੇ ਖਰਚ ਨਹੀਂ ਕਰ ਸਕਦਾ। ਉਹ ਵਿਚਾਰੇ ਸ਼ਾਇਦ ਉਹਨਾਂ ਦੀ ਰਾਜਨੀਤਿਕ ਪਹੁੰਚ ਵੀ ਨਹੀਂ ਸੀ। ਕਿਸੇ ਐਮਐਲਏ ਬਦਕਿਸਮਤੀ ਨਾਲ ਮੀਡੀਆ ਨੇ ਜ਼ਰੂਰ ਉਹਨੂੰ ਹਾਈਲਾਈਟ ਕੀਤਾ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹ ਮੰਦਭਾਗੀ ਗੱਲ ਆ ਵੀ ਤੁਸੀਂ ਉਹਨਾਂ ਦਾ ਜਵਾਨ ਪੁੱਤ ਮਾਰਿਆ, ਉਹਨਾਂ ਨੂੰ ਰੁਜ਼ਗਾਰ ਦਿਓ। ਆ ਦੂਜਿਆਂ ਦੇ ਵਿੱਚ ਜਿੱਥੇ ਪੁਲਿਸ ਅਫਸਰ ਫਸਣਾ ਸੀ ਉਹ ਸੁਸਾਈਡ ਕੇਸ ਦੇ ਵਿੱਚ, ਉਹਨਾਂ ਦੇ ਦੋਵਾਂ ਮੁੰਡਿਆਂ ਦੇ ਦਿੱਤੀ ਆ, ਤੇ ਉਹ ਵੀ ਤੁਸੀਂ ਮਾਰਿਆ ਫੜ ਕੇ, ਘੱਟੋ ਘੱਟ ਉਹਦੇ ਪਰਿਵਾਰ ਨੂੰ ਰੁਜ਼ਗਾਰ ਹੀ ਦੇ ਦਿਓ।
ਸਮੇਂ-ਸਮੇਂ ਤੇ ਤਾਂ ਪ੍ਰਸ਼ਾਸਨ ਕਟਹਿਰੇ 'ਚ ਆ ਜਾਂਦਾ। 80 ਤੋਂ 90 ਦਹਾਕੇ ਵਾਲਿਆਂ ਨੂੰ ਹੁਣ ਸਜ਼ਾਵਾਂ ਜਿਹੜੀਆਂ ਤੁਸੀਂ ਦੱਸੀਆਂ ਸੀ ਹੁਣੇ ਹੀ, ਸਮੇਂ-ਸਮੇਂ ਤੇ ਪ੍ਰਸ਼ਾਸਨ ਕਟਹਿਰੇ 'ਚ ਆ, ਪਰ ਪ੍ਰਸ਼ਾਸਨ ਦੇ ਵਿੱਚ ਸੁਧਾਰ ਕਦੋਂ ਹੋਊਗਾ? ਕਿ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ, ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲੂ?
ਜਿਹੜੀ political party out of power ਹੋ ਜਾਂਦੀ ਹੈ ਨਾ, ਤਾਂ ਸੜਕਾਂ ਤੇ ਆਣ ਕੇ ਐਡੀਆਂ ਸੋਹਣੀਆਂ ਮਿੱਠੀਆਂ ਗੱਲਾਂ ਕਰਦੀ ਆ ਵੀ ਲੋਕ ਝਾਂਸੇ 'ਚ ਆ ਜਾਂਦੇ ਆ। ਉਹੀ ਬਾਦਲ ਦਾ ਸਾਹਿਬ ਜਦੋਂ ਪਹਿਲਾਂ ਕਹਿੰਦੇ ਸੀ ਕਿ ਅਸੀਂ ਝੂਠੇ ਮੁਕਾਬਲਿਆਂ ਦੇ ਵਿੱਚ ਬਣਾਵਾਂਗੇ, ਕਮਿਸ਼ਨ ਬਣਾਵਾਂਗੇ, ਇਨਕੁਆਰੀਆਂ ਕਰਾਵਾਂਗੇ, ਜਸਟਿਸ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਨਕੁਆਰੀ ਕਰਾਵਾਂਗੇ, ਪਰ ਜਦੋਂ ਉਹ ਗੱਲ ਹੋਈ ਤੇ ਜਦੋਂ ਪਾਵਰ 'ਚ ਆ ਗਏ ਤੇ ਉਹੀ ਬੰਦਾ ਡੀਜੀਪੀ ਲੱਗਾ ਜਿਹਨੇ ਸਾਰਾ ਪੰਜਾਬ ਮਾਰਿਆ। ਹਾਂਜੀ, ਉਹੀ ਇਜ਼ਹਾਰ ਆਲਮ ਦੇ ਜਿਹੜੇ ਚਮਚੇ ਸੀਗੇ, ਉਹ ਕਈ ਮੰਤਰੀ ਵੀ ਬਣ ਗਏ, ਕਈ ਉਹਦੇ ਨਾਲ ਜਿਹੜੇ ਕਤਲ ਕਰਦੇ ਰਹੇ ਸੀ ਉਹ ਵੱਖ-ਵੱਖ ਪੋਸਟਾਂ ਵੀ ਲੈ ਗਏ। ਤੇ ਸਿੱਖਾਂ ਦਾ ਸ਼ਿਕਾਰ, ਮੈਂ ਫੇਰ ਕਹਿਣਾ ਕਿ ਸ਼ਿਕਾਰ ਮਾਰਨ ਵਾਲੇ ਵੀ ਸਿੱਖ ਨੇ ਤੇ ਮਰਨ ਵਾਲੇ ਵੀ ਸਿੱਖ ਨੇ, ਤੇ ਨੁਕਸਾਨ ਸਾਡਾ ਹੀ ਹੋਣਾ।
ਕਿੰਨਾ ਚਿਰ ਹੋਊ ਸ਼ਿਕਾਰ ਇਹ, ਕਿ ਇਸੇ ਤਰ੍ਹਾਂ ਸ਼ਿਕਾਰ ਚੱਲਦਾ ਰਹੂਗਾ?
ਪਰ ਅਸੀਂ ਤਾਂ ਪਰਮਾਤਮਾ ਅੱਗੇ ਤੇ ਵਾਹਿਗੁਰੂ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਵੀ ਸਭ ਨੂੰ ਸੁਮੱਤ ਬਖਸ਼, ਸਭ ਦੇ ਪਰਿਵਾਰ ਨੇ ਸਾਰੇ ਖੁਸ਼ੀ ਰਹਿਣ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਸਾਰੇ ਲੋਕ ਜਿਹੜੇ ਖੁਸ਼ੀ ਨਾਲ ਵਸਣ।
ਤੁਸੀਂ ਐਡਵੋਕੇਟ ਸਾਹਿਬ ਇਨਸਾਫ ਦਿਵਾਉਂਦੇ ਹੋ, ਤੇ ਪਰ ਜੇ ਤੁਹਾਨੂੰ ਹੀ ਸਾਰਿਆਂ ਨੂੰ ਅੱਜ ਸਾਰਾ ਕੁਝ ਬੰਦ ਕਰਕੇ ਇੱਕ ਨੌਜਵਾਨ ਵਾਸਤੇ ਇਨਸਾਫ ਲੈਣ ਵਾਸਤੇ ਬਾਹਰ ਆਉਣਾ ਪਊਗਾ, ਲੱਗਦਾ ਨਹੀਂ ਪ੍ਰਸ਼ਾਸਨ ਦੇ ਮੂੰਹ ਤੇ ਕਿਤੇ ਨਾ ਕਿਤੇ ਚਪੇੜ ਆ?
ਇਹ ਹਾਲਾਤ ਪਤਾ ਨਹੀਂ ਕਦੋਂ ਬਦਲ ਜਾਣ। ਇੱਕ ਆਮ ਕਹਾਵਤ ਹੈ ਕਿ ਜੱਜਾਂ ਨਾਲ ਵੀ ਕਰਨੇ ਵਕੀਲ ਪੈਂਦੇ। ਜੱਜ ਲੋਕਾਂ ਨੂੰ ਇਨਸਾਫ ਦਿੰਦੇ ਨੇ, ਪਰ ਕਿਸੇ ਵੇਲੇ ਤੁਸੀਂ ਵੇਖੋਗੇ ਕਿ ਜੱਜ ਵੀ ਵਕੀਲਾਂ ਮਗਰ ਭੱਜਾ ਫਿਰਦਾ। ਹਾਲਾਤ ਪਤਾ ਨਹੀਂ ਕਦੋਂ ਬਦਲ ਜਾਣੇ ਆ, ਕਿਹਨੂੰ ਭੌਂਦੀ ਇੱਟ ਵੱਜਣੀ ਆ। ਤੇ ਇਹ ਗੱਲ ਲਖਵਿੰਦਰ ਸਿੰਘ ਦੀ ਨਹੀਂ, ਇਹਦੇ ਵਿੱਚ ਮੈਂ ਵੀ ਹੈਗਾ ਵਿਕਟਮ, ਇਹ ਵਕੀਲ ਸਾਹਿਬ ਵੀ ਹੈਗੇ ਨੇ, ਸਾਰੇ ਵਕੀਲ ਨੇ, ਕਿ ਕਿਸੇ ਦੀ ਵੀ ਜਾਨ ਨੂੰ ਖਤਰਾ। ਮੈਂ ਇੱਕ ਬੇਨਤੀ ਪ੍ਰਸ਼ਾਸਨ ਨੂੰ ਵੀ ਕਰੂੰਗਾ ਕਿ ਤੁਸੀਂ ਜਿਹੜਾ ਵਕੀਲਾਂ ਨੂੰ ਆ ਆਰਮ ਜਿਹੜੇ ਆ, ਉਸ ਜਿਹੜਾ ਫੀਸ ਮੁਕਤ ਕਰ ਦਿਓ, ਤਾਂ ਜੋ ਵਕੀਲ ਜਿਹੜੇ ਆ ਆਪਣੀ ਸੁਰੱਖਿਆ ਲਈ ਹਥਿਆਰ ਲੈ ਸਕਣ। ਆ ਜਿਹੜੀਆਂ ਅੰਨੀਆਂ ਫੀਸਾਂ ਤੁਸੀਂ ਕੀਤੀਆਂ ਵਾ, ਇਹਦੇ ਨਾਲ ਹਰ ਕੋਈ ਬੰਦਾ ਕੋਸ਼ਿਸ਼ ਨਹੀਂ ਕਰ ਸਕਦਾ ਅਸਲਾ ਲੈਣ ਦੀ। ਤੇ ਵਕੀਲਾਂ ਨੂੰ ਇਹਨਾਂ ਨੂੰ ਲਾਇਸੈਂਸ ਜਿਹੜੇ ਆ ਉਹ ਵੱਡੇ ਮਨ ਨਾਲ ਦੇਣੇ ਚਾਹੀਦੇ ਆ, ਫੀਸਾਂ ਖਤਮ ਕਰਕੇ, ਤਾਂ ਜੋ ਵਕੀਲ ਆਪਣੀ ਸੁਰੱਖਿਆ ਖੁਦ ਆਪ ਕਰ ਸਕਣ।
ਮਨਦੀਪ ਸਿੰਘ ਜੀ, ਕਿੰਨਾ ਚਿਰ ਪ੍ਰੋਟੈਸਟ ਕਰੋਗੇ ਲਖਵਿੰਦਰ ਸਿੰਘ ਦੇ ਇਨਸਾਫ ਵਾਸਤੇ?
ਵੇਖੋ ਜੀ, ਜਿੰਨਾ ਚਿਰ ਤੱਕ ਸਾਨੂੰ ਕੋਈ ਪ੍ਰਸ਼ਾਸਨ ਵੱਲੋਂ ਪੁਖਤਾ ਕਹਿ ਲਈਏ ਵੀ ਕੋਈ ਸਾਨੂੰ ਆਸ਼ਵਾਸਨ ਜਾਂ ਕੋਈ ਕਾਰਵਾਈ ਨਹੀਂ ਕਰਦੇ, ਓਨਾ ਚਿਰ ਤੱਕ ਸਾਡਾ ਜਿਹੜਾ ਆ ਪ੍ਰੋਟੈਸਟ ਚੱਲੇਗਾ ਜੀ। ਤੇ ਅਸੀਂ ਚਾਹੁੰਦੇ ਆ ਵੀ ਇਹ ਗੱਲ ਸਹਿ ਦੀ ਨਹੀਂ, ਗੱਲ ਪਏ ਦੀ ਆ ਵੀ ਲਖਵਿੰਦਰ ਸਿੰਘ ਦਾ ਵਿਚਾਰਾ ਤੇ ਇਸ ਦੁਨੀਆ ਤੋਂ ਚਲ ਗਿਆ, ਪਰ ਇੱਥੇ ਹੋਰ 3000 ਦੇ ਕਰੀਬ 32-3300 ਵਕੀਲ ਜਿਹੜਾ ਅੰਮ੍ਰਿਤਸਰ ਦੇ ਵਿੱਚ ਇਨਵੋਲਵਡ ਆ। ਹੁਣ ਸਾਰਿਆਂ ਨੇ ਤੇ ਜਿੰਨਾ ਗੈਂਗਸਟਰਵਾਦ, ਨਾਰਕੋ ਟੈਰਰਿਜ਼ਮ, ਸਾਰਾ ਕੁਝ ਦਾ ਤੁਸੀਂ ਹਿਸਾਬ ਲਾ ਹੀ ਲਿਆ ਆ ਵੀ ਇੰਨੇ ਦੇ ਵਿੱਚ ਹੁਣ ਪੇਸ਼ ਤੇ ਹੋਣਾ ਹੀ ਆ ਵਕੀਲ ਸਾਹਿਬਾਨ ਨੇ। ਵਕੀਲ ਸਾਹਿਬਾਨ ਕਿਸੇ ਨਾ ਕਿਸੇ ਤੇ ਰਲੋਂ ਤੇ ਪੇਸ਼ ਹੋਣਾ ਹੀ ਪੈਣਾ। ਜਿਹੜੇ ਰੋਜ਼ ਕਤਲ ਹੋ ਰਹੇ ਆ, ਰੋਜ਼ ਵੱਢ ਫੱਟ ਹੋ ਰਹੀ ਆ, ਉਹਨਾਂ ਨੂੰ ਇਨਸਾਫ ਦਿਵਾਉਣ ਲਈ ਵਕੀਲ ਸਾਹਿਬਾਨਾਂ ਨੂੰ ਤੇ ਜਾਣਾ ਹੀ ਪੈਣਾ। ਨਾਲ ਹੀ ਲਖਵਿੰਦਰ ਸਿੰਘ ਦੇ ਇਨਸਾਫ ਦੇ ਨਾਲ ਨਾਲ ਜਿਹੜੇ ਬਾਕੀ ਵਕੀਲ ਸਾਹਿਬਾਨ ਆ, ਉਹਨਾਂ ਦੀ ਸੁਰੱਖਿਆ ਦਾ ਮੁੱਦਾ ਵੀ ਬਹੁਤ ਵੱਡਾ ਮੁੱਦਾ ਆ। ਇਸ ਲਈ ਇਹ ਜਿਹੜਾ ਪ੍ਰੋਟੈਸਟ ਆ, ਇਹ ਉਦੋਂ ਤੱਕ ਜਾਰੀ ਰਹੇਗਾ ਜਿੰਨਾ ਚਿਰ ਤੱਕ ਕੋਈ ਪੁਖਤਾ ਸਾਨੂੰ ਆਸ਼ਵਾਸਨ ਨਹੀਂ ਮਿਲਦਾ ਜਾਂ ਲਖਵਿੰਦਰ ਸਿੰਘ ਕੇਸ ਦੇ ਵਿੱਚ ਕੋਈ ਵਧੀਆ ਕਾਰਵਾਈ ਨਹੀਂ ਹੁੰਦੀ, ਕਿਉਂਕਿ ਸ਼ੂਟਰ ਨੂੰ ਫੜ ਲੈਣਾ ਤੇ ਜਿਹੜਾ ਮਾਸਟਰਮਾਈਂਡ ਨੂੰ ਫੜਨਾ ਬਹੁਤ ਫਰਕ ਆ। ਜਿਹੜੇ ਮਾਸਟਰਮਾਈਂਡ ਆ, ਉਹ ਸਾਰੇ ਭਾਵੇਂ ਉਹ ਡਰੱਗਸ ਦੇ ਕੇਸ ਆ ਜਾਂ ਇਹ ਹੈਗੇ ਆ ਮਰਡਰ ਕੇਸ ਆ, ਇਹਨਾਂ ਦੇ ਵਿੱਚ ਉਹਨਾਂ ਤੱਕ ਪਹੁੰਚ ਨਹੀਂ ਆ। ਇਹ ਜਿਹੜੇ ਕਰਿੰਦੇ ਆ, ਉਹੀ ਹੀ ਜਿਹੜੇ ਆ ਪਿਕਚਰ ਚ ਆਉਂਦੇ ਆ, ਉਹਨਾਂ ਨੂੰ ਫੜ ਕੇ ਅਰੈਸਟ ਕਰਕੇ ਤੇ ਅੰਦਰ ਪੇਸ਼ ਕਰ ਦਿੰਦੇ ਆ। ਜਿਹੜਾ ਮਾਸਟਰਮਾਈਂਡ ਆ, ਉਹ ਬਾਹਰ ਰਹਿੰਦਾ, ਉਹ ਫਿਰ ਉਦਾਂ ਹੀ ਆਪਣੀਆਂ ਗਤੀਵਿਧੀਆਂ ਚੱਲਦਾ ਰਹਿੰਦਾ।
ਧੰਨਵਾਦ ਜੀ। ਲਖਵਿੰਦਰ ਸਿੰਘ ਜੰਡਿਆਲੇ ਤੋਂ ਸੀ ਨੌਜਵਾਨ, ਵਕੀਲੀ ਪੇਸ਼ਾ ਸੀ, ਪਰ ਕਤਲ ਹੋ ਜਾਂਦਾ। ਕਤਲ ਦੇ ਪਿੱਛੇ ਕਾਰਨ ਵੀ ਤੁਸੀਂ ਜਾਣ ਚੁੱਕੇ ਹੋ। ਤੇ ਇਸ ਟਾਈਮ ਦੇ ਉੱਤੇ ਅੰਮ੍ਰਿਤਸਰ ਕਚਹਿਰੀਆਂ ਦੇ ਬਾਹਰ, ਕੋਰਟ ਦੇ ਬਾਹਰ ਇਸ ਟਾਈਮ ਦੇ ਉੱਤੇ ਪ੍ਰੋਟੈਸਟ ਕੀਤਾ ਜਾ ਰਿਹਾ। ਪ੍ਰੋਟੈਸਟ ਤਕਰੀਬਨ ਜੇ ਆਪਾਂ ਗੱਲ ਕਰੀਏ, ਅੰਮ੍ਰਿਤਸਰ ਦੇ ਵਕੀਲ ਸਾਹਿਬਾਨ ਸਾਰੇ ਹੀ ਇਸ ਟਾਈਮ ਤੇ ਧਰਨੇ ਤੇ ਆ, ਕੰਮਕਾਜ ਬੰਦ ਆ। ਤੇ ਨੌਜਵਾਨ ਜਿਹੜਾ ਕਿ ਇੱਕ ਨੌਜਵਾਨ ਦਾ ਕਤਲ ਹੋਇਆ, ਉਹਦੇ ਉੱਤੇ Law & Order ਦੀ ਸਥਿਤੀ ਤੇ ਕਿਤੇ ਨਾ ਕਿਤੇ ਪ੍ਰਭਾਵ ਦੀ ਗੱਲ ਕੀਤੀ ਆ ਤੇ ਨੁਕਸਾਨ ਦੀ ਗੱਲ ਹੋ ਰਹੀ ਆ ਕਿ ਪੰਜਾਬ ਦੀ ਖਾਸ ਕਰਕੇ ਨੌਜਵਾਨੀ ਦਾ ਕਤਲ ਹੋਣਾ, ਉਹਦੇ 'ਚ ਲਖਵਿੰਦਰ ਸਿੰਘ ਹੋਵੇ ਜਾਂ ਬਾਕੀ, ਫਿਰ Law & Order ਕਿੱਥੇ ਆ? ਕੁਝ ਦਿਨ ਪਹਿਲੋਂ ਜੋ ਘਟਨਾਕ੍ਰਮ ਅੰਮ੍ਰਿਤਸਰ 'ਚ ਵਾਪਰਿਆ ਸੀ ਐਸਪੀ ਸਾਹਿਬਾਨ ਤੇ ਭਾਈ ਅੰਮ੍ਰਿਤਪਾਲ ਸਿੰਘ ਮਾਤਾ ਵਿਚਕਾਰ, ਉਹ 'ਤੇ ਵੀ ਕਿੰਤੂ ਕੀਤੀ ਆ ਵੀਰ ਨੇ, ਜਸਵੀਰ ਸਿੰਘ ਜੰਮੂ ਜੀ ਨੇ। ਪਰ ਸਵਾਲ ਤੇ ਫਿਰ ਖੜੇ ਹੁੰਦੇ ਆ ਕਿ 80 ਤੋਂ 90 ਦਹਾਕੇ ਦੀਆਂ ਅਜੇ ਵੀ ਬਾਤਾਂ ਪੈਂਦੀਆਂ। 80 ਤੋਂ 90 ਦਹਾਕੇ ਦੇ ਵਿੱਚ ਜਿਨ੍ਹਾਂ ਨੇ ਝੂਠੇ ਮੁਕਾਬਲੇ ਬਣਾਏ, ਉਹਨਾਂ ਨੂੰ ਅੱਜ ਸਜ਼ਾਵਾਂ ਮਿਲ ਰਹੀਆਂ। ਤੇ ਐਡਵੋਕੇਟ ਜਸਵੀਰ ਸਿੰਘ ਜੰਮੂ ਜੀ ਨੇ ਸਪਸ਼ਟ ਕਰਤਾ ਕਿ ਜੇ ਅੱਜ ਵੀ ਤੁਸੀਂ ਸਮੇਂ ਦੇ ਹਿਸਾਬ ਨਾਲ ਚੱਲੋਗੇ ਤੇ ਆਉਣ ਵਾਲਾ ਸਮਾਂ ਦੂਰ ਨਹੀਂ ਜਦੋਂ ਸਜ਼ਾਵਾਂ ਹੋਣਗੀਆਂ। ਪਰ ਕੀ ਲਖਵਿੰਦਰ ਸਿੰਘ ਦੇ ਪਰਿਵਾਰ ਨੂੰ ਕੋਈ ਇਨਸਾਫ ਮਿਲੂਗਾ? ਨੌਜਵਾਨ ਦਾ ਤੇ ਕਤਲ ਹੋ ਗਿਆ, ਕਤਲ ਕਰਨ ਵਾਲਾ ਕੌਣ ਸੀ? ਸ਼ੂਟਰ ਫੜ ਲਏ ਜਾਂਦੇ ਆ, ਪਰ ਮਾਸਟਰ ਮਾਈਂਡ, ਜਿਵੇਂ ਨਸ਼ਿਆਂ ਦੀ ਗੱਲ ਹੁੰਦੀ ਆ, ਨਸ਼ੇ 'ਚ ਕਹਿ ਦਿੱਤਾ ਜਾਂਦਾ ਕਿ ਆਮ ਬੰਦਾ ਫੜਿਆ ਗਿਆ, ਪਰ ਪਿੱਛੇ ਕੌਣ ਸੀ, ਮਾਸਟਰ ਮਾਈਂਡ ਕੌਣ ਸੀ, ਕੀ ਉਹਦਾ ਮਾਸਟਰ ਮਾਈਂਡ ਫੜਿਆ ਜਾਂਦਾ? ਉਹ ਕਹਿੰਦੇ ਕਿ ਓਨਾ ਚਿਰ ਅਸੀਂ ਲੜਾਈ ਜਾਰੀ ਰੱਖਾਂਗੇ ਜਿੰਨਾ ਚਿਰ ਲਖਵਿੰਦਰ ਸਿੰਘ ਜਿਹੜਾ ਪੇਸ਼ੇ ਵਜੋਂ ਐਡਵੋਕੇਟ ਸੀ ਉਹਦੇ ਕਾਤਲ ਨਹੀਂ ਫੜੇ ਜਾਂਦੇ, ਮਾਸਟਰ ਮਾਈਂਡ ਨਹੀਂ ਫੜਿਆ ਜਾਂਦਾ, ਓਨਾ ਚਿਰ ਵਕੀਲ ਸਾਹਿਬਾਨਾਂ ਵੱਲੋਂ ਧਰਨਾ ਜਾਰੀ ਰਹੂਗਾ।